Gurvinder Singh ਦੇ ਕੇਸ ਵਿੱਚ 5 ਤਰੀਕ ਦੀ ਸੁਣਵਾਈ ਤੋਂ ਬਾਅਦ ਇੱਕ ਨਵਾਂ ਮੋੜ ਆਇਆ ਹੈ। Rupinder ਕੌਰ ਦਾਅਵਾ ਕਰ ਰਹੀ ਹੈ ਕਿ 2.5 ਸਾਲ ਦੇ ਅੰਦਰ ਅੰਦਰ ਜੇਲ੍ਹ ਚੋਂ ਬਾਹਰ ਹੋਵੇਗੀ ਤੇ ਨਾਲੇ ਉਹ ਕੈਨੇਡਾ ਚਲੀ ਜਾਊਗੀ ਤੇ ਨਾਲੇ ਉਹ ਪੂਰੇ ਦਾਅਵੇ ਨਾਲ ਕਹਿ ਰਹੀ ਕਿ ਉਹ ਇਹ ਕਰਕੇ ਦਿਖਾਊਗੀ। ਇਹ ਖਬਰਾਂ ਮੀਡੀਆ ਵਿੱਚ ਵਾਰ-ਵਾਰ ਆ ਰਹੀਆਂ ਨੇ। ਵਕੀਲ ਸੁਨੀਲ ਮੱਲਨ, ਜੋ ਕਿ ਬਹੁਤ ਹੀ ਸੂਝਵਾਨ ਵਕੀਲ ਨੇ, ਉਹਨਾਂ ਨੇ ਕਿਹਾ ਹੈ ਕਿ ਜੇ ਵੀਰਿੰਦਰ ਕੌਰ ਬਾਹਰ ਆ ਸਕਦੀ ਹੈ ਤਾਂ Rupinder ਵੀ ਆ ਸਕਦੀ ਹੈ। ਤੇ ਨਾਲੇ ਜੋ ਮੀਡੀਆ ਵਿੱਚ ਆ ਰਿਹਾ ਹੈ ਕਿ Rupinder ਕੌਰ ਨੂੰ ਜੇਲ੍ਹ ਦੇ ਵਿੱਚ ਸਪੈਸ਼ਲ ਟਰੀਟਮੈਂਟ ਮਿਲਦਾ ਹੈ ਤੇ ਉਸ ਦੀ ਆਪਣੇ ਆਸ਼ਿਕ ਨਾਲ ਵੀ ਮੁਲਾਕਾਤ ਹੁੰਦੀ ਹੈ। ਤੇ ਵਕੀਲ ਸਾਹਿਬ ਦਾ ਇਹ ਵੀ ਦਾਅਵਾ ਹੈ ਕਿ ਪੈਸੇ ਨਾਲ ਜੇਲ੍ਹ ਵਿੱਚ ਸਭ ਕੁਝ ਕਰਵਾਇਆ ਜਾ ਸਕਦਾ ਹੈ। ਉਹਨਾਂ ਨੇ ਕਿਹਾ ਹੈ ਕਿ ਜੇਲ੍ਹ ਵਿੱਚ ਪੈਸਾ ਸੁੱਟੋ ਤੇ ਆਪਣੇ ਹਿਸਾਬ ਦੀਆਂ ਸਹੂਲਤਾਂ ਲੈ ਲਓ। ਉਹਨਾਂ ਨੇ ਕਿਹਾ ਜੇ Rupinder ਕੌਰ ਬਾਹਰ ਆਉਣ ਦਾ ਦਾਅਵਾ ਕਰ ਰਹੀ ਹੈ ਤੇ ਡੈਫੀਨੇਟਲੀ ਬਾਹਰ ਆਊਗੀ। ਇਸ ਗੱਲ ਤੋਂ ਸਾਫ਼ ਪਤਾ ਲੱਗਦਾ ਹੈ ਕਿ Rupinder ਕੌਰ ਇੱਕ ਬਹੁਤ ਹੀ ਸ਼ਾਤਿਰ ਦਿਮਾਗ ਦੀ ਔਰਤ ਹੈ। Rupinder ਕੌਰ ਜੋ ਕਿ ਪਹਿਲਾਂ ਆਪਣੇ ਪਤੀ ਗੁਰਵਿੰਦਰ ਸਿੰਘ ਦੇ ਕਤਲ ਦੀ ਹਾਮੀ ਭਰਦੀ ਸੀ, ਉਹ ਇਸ ਗੱਲ ਤੋਂ ਮੁੱਕਰ ਗਈ ਹੈ ਤੇ ਸਾਰਾ ਇਲਜ਼ਾਮ ਆਪਣੇ ਆਸ਼ਿਕ ਦੇ ਉੱਤੇ ਮੜ੍ਹ ਦਿੱਤਾ ਹੈ। ਅਦਾਲਤ ਵਿੱਚ ਉਹ ਆਪਣੇ ਬਿਆਨ 'ਚ ਕਹਿੰਦੀ ਹੈ ਕਿ ਮੈਂ ਉਸ ਸਮੇਂ ਗੂੜ੍ਹੀ ਨੀਂਦ ਸੁੱਤੀ ਹੋਈ ਸੀ ਅਤੇ ਜੋ ਵੀ ਕੁਝ ਘਰ ਵਿੱਚ ਹੋਇਆ ਉਸ ਬਾਰੇ ਉਸ ਨੂੰ ਕੁਝ ਵੀ ਪਤਾ ਨਹੀਂ ਹੈ। ਉਸਨੇ ਅਦਾਲਤ ਵਿੱਚ ਇਹ ਵੀ ਦੱਸਿਆ ਕਿ ਮੈਂ ਆਪਣੇ ਘਰ ਵਾਲੇ ਨਾਲ ਬਹੁਤ ਪਿਆਰ ਕਰਦੀ ਸੀ ਤੇ ਆਪਣੇ ਘਰ ਵਾਲੇ ਨੂੰ ਹੀ ਸਮਰਪਿਤ ਸੀ। ਤੇ ਇੱਦਾਂ Rupinder ਨੇ ਸਾਰਾ ਇਲਜ਼ਾਮ ਹਰਕਮਲ ਦੇ ਉੱਤੇ ਮੜ੍ਹ ਦਿੱਤਾ। ਇਹ ਗੱਲਾਂ ਮੀਡੀਆ ਵਿੱਚ ਸਾਹਮਣੇ ਆ ਰਹੀਆਂ ਨੇ। ਦੇਖੋ, ਪਹਿਲਾਂ Rupinder ਨੇ ਹਰਕਵਲ ਨਾਲ ਮਿੱਠੀਆਂ ਮਿੱਠੀਆਂ ਗੱਲਾਂ ਕਰਕੇ ਫਸਾ ਲਿਆ ਤੇ ਉਸ ਤੋਂ ਕਤਲ ਵਰਗਾ ਅਪਰਾਧ ਕਰਵਾ ਦਿੱਤਾ ਤੇ ਬਾਅਦ ਚੋਂ ਮੁੱਕਰ ਗਈ ਤੇ ਆਪਣਾ ਪੱਲਾ ਝਾੜ ਲਿਆ। ਅਸਲ ਵਿੱਚ Rupinder ਕੌਰ ਦਾ ਪਲਾਨ ਸੀ ਗੁਰਵਿੰਦਰ ਸਿੰਘ ਨੂੰ ਚਿੱਟੇ ਦਾ ਟੀਕਾ ਲਗਾ ਕੇ ਮਾਰਨ ਦਾ, ਪਰ ਇਹ ਪਲਾਨ ਕਾਮਯਾਬ ਨਹੀਂ ਹੋ ਪਾਇਆ। ਇਸ ਲਈ ਉਸਨੇ ਪਲਾਨ ਬੀ ਯਾਨੀ ਗਲਾ ਘੁੱਟ ਕੇ ਮਾਰਨ ਦਾ ਬਣਾਇਆ ਤੇ ਇਹਦੇ ਵਿੱਚ ਉਹ ਕਾਮਯਾਬ ਵੀ ਰਹੀ। ਪਰ ਇਹ ਵੱਖਰੀ ਗੱਲ ਹੈ ਕਿ ਉਹ ਆਪਣੇ ਸ਼ਾਤਿਰ ਦਿਮਾਗ ਕਰਕੇ ਬਚਣ ਦੀ ਕੋਸ਼ਿਸ਼ ਕਰ ਰਹੀ ਹੈ। ਇਸ ਕੇਸ ਵਿੱਚ ਇੰਨੀ ਜਲਦੀ ਕਾਰਵਾਈ ਹੋਈ ਤੇ ਦੋਸ਼ੀ ਵੀ ਫੜੇ ਗਏ, ਇਸ ਦੇ ਪਿੱਛੇ ਮੀਡੀਆ ਤੇ ਪੰਜਾਬੀ ਲੋਕ ਨੇ ਜੋ ਕਿ ਦੇਸ਼ਾਂ ਵਿਦੇਸ਼ਾਂ ਵਿੱਚ ਰਹਿ ਰਹੇ ਨੇ। ਇਸ ਕੇਸ ਤੇ ਇਨਵੈਸਟੀਗੇਸ਼ਨ ਅਜੇ ਚੱਲ ਰਹੀ ਹੈ ਤੇ ਹਰ ਪਹਿਲੂ ਤੇ ਗੌਰ ਕੀਤਾ ਜਾ ਰਿਹਾ ਹੈ। ਵਕੀਲ ਸਾਹਿਬ ਨੇ ਵੀਰਿੰਦਰ ਕੌਰ ਦਾ ਵੀ ਖੁਲਾਸਾ ਕਰਦੇ ਕਿਹਾ ਕਿ ਉਸ ਦੀ ਮਾਂ ਦੇ 3 ਵਿਆਹ ਹੋਏ ਸੀ ਤੇ ਨਾਲੇ ਉਹ ਆਪਣੀ ਦੋਵੇਂ ਕੁੜੀਆਂ ਦੇ ਨਾਲ ਨਹੀਂ ਰਹਿ ਰਹੀ। ਨਾਲੇ ਇਹਦੀ ਮਾਂ ਦੇ ਸੰਬੰਧ ਇਹਦੇ ਚਾਚੇ ਨਾਲ ਵੀ ਸੀ। ਦੇਖੋ, ਇਸ ਤਰ੍ਹਾਂ ਦਾ ਪਰਿਵਾਰ ਹੈ ਵਰਿੰਦਰ ਕੌਰ ਦਾ। ਵੀਰਿੰਦਰ ਕੌਰ ਦੀ ਦੂਜੀ ਭੈਣ ਹੈ ਸ਼ਰਨਜੀਤ ਕੌਰ, ਜੋ ਕਿ ਬੰਦੇ ਬਾਹਰ ਭੇਜਣ ਦਾ ਕੰਮ ਕਰਦੀ ਹੈ। ਇਸ ਮਾਮਲੇ ਵਿੱਚ ਉਸ ਦੇ ਉੱਤੇ ਪਰਚਾ ਵੀ ਦਰਜ ਹੈ। ਡੇ ਬਾਏ ਡੇ Gurvinder Singh ਦੇ ਕੇਸ ਨੂੰ ਕਮਜ਼ੋਰ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਮੀਡੀਆ ਵਿੱਚ ਸਾਡਾ ਵੀਡੀਓ ਪਾਉਣ ਦਾ ਮਕਸਦ ਹੈ ਕਿ ਗੁਰਵਿੰਦਰ ਸਿੰਘ ਨੂੰ ਇਨਸਾਫ ਮਿਲ ਸਕੇ, ਕਿਤੇ ਦੋਸ਼ੀ ਬਚ ਕੇ ਨਾ ਨਿਕਲ ਜਾਣ। ਸਾਰੇ ਭੈਣ ਭਰਾਵਾਂ ਨੂੰ ਬੇਨਤੀ ਹੈ ਕਿ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰੋ ਤਾਂ ਜੋ ਪ੍ਰਸ਼ਾਸਨ ਇਸ ਕੇਸ ਦੀ ਚੰਗੀ ਤਰ੍ਹਾਂ ਜਾਂਚ ਕਰੇ ਤੇ ਨਾਲੇ ਦੋਸ਼ੀਆਂ ਨੂੰ ਸਜ਼ਾ ਮਿਲੇ।